ਮੈਨੂੰ ਇਹ ਗੱਲ ਕਹਿਣ 'ਚ ਸੰਕੋਚ ਕੋਈ ਨਹੀਂ ਕਿ ਜਦੋਂ ਇਸ ਦੇਸ਼ ਭਾਰਤ ਨੂੰ ਸਾਡੇ ਨੂੰ ਜ਼ਰੂਰਤ ਪਈ, ਪੰਜਾਬੀਆਂ ਨੇ ਆਪਣਾ ਖੂਨ ਪਸੀਨਾ ਵਹਾਇਆ। ਇਸ ਦੇਸ਼ ਨੂੰ ਜਦੋਂ ਇਹ ਪੂਰਾ ਦੇਸ਼ ਭੁੱਖਾ ਸੀ, ਉਸ ਸਮੇਂ ਪੰਜਾਬ ਨੇ ਅੰਨ ਦੇ ਭੰਡਾਰ ਭਰੇ। ਫਿਰ ਜਦੋਂ ਬਾਰਡਰਾਂ ਦੇ ਉੱਤੇ ਖੜ੍ਹ ਕੇ ਇਸ ਦੇਸ਼ ਲਈ ਕੁਰਬਾਨੀ ਕਰਨ ਦੀ ਗੱਲ ਆਈ ਤਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ। ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਹੋਈ ਤਾਂ ਕੁਰਬਾਨੀਆਂ ਨੱਬੇ ਪਰਸੈਂਟ ਪੰਜਾਬੀਆਂ ਨੇ ਦਿੱਤੀਆਂ। ਅੱਜ ਪੰਜਾਬ 'ਚ ਹਾਲਾਤ ਇਹੋ ਜਿਹੇ ਹੋ ਗਏ ਕਿ ਕੁਦਰਤੀ ਆਫਤ ਹੜ੍ਹ ਨੇ ਬੜੀ ਵੱਡੀ ਮਾਰ ਕੀਤੀ ਹੈ। ਅੱਜ ਕਿੱਥੇ ਆ ਬਾਕੀ ਦੀਆਂ ਸਟੇਟਾਂ? ਅੱਜ ਕਿੱਥੇ ਹੈ ਕੇਂਦਰ ਦੀ ਸਰਕਾਰ? ਲੱਭਿਆ ਨਹੀਂ ਥਿਆਰੀ। ਕੱਲ੍ਹ ਉਰੇ ਕੇਂਦਰ ਦੇ ਮੰਤਰੀ ਸ਼ਿਵਰਾਜ ਚੌਹਾਨ ਜੀ ਆਏ ਸੀ, ਉਹਨਾਂ ਦੇ ਨਾਲ ਭਾਜਪਾ ਦੇ ਉਰੇ ਦੇ ਪ੍ਰਧਾਨ ਵੀ ਆਏ ਸੀ, ਹੋਰ ਵੀ ਬੰਦੇ ਆਏ। ਬੜੀ ਆਸ ਤੇ ਉਮੀਦ ਸੀ ਵੀ ਕੁਛ ਨਾ ਕੁਛ ਦੇ ਕੇ ਜਾਣਗੇ, ਪਰ ਜਿਹੜੇ ਪੈਰੀਂ ਆਏ ਉਸੇ ਪੈਰੀਂ ਖਾਲੀ ਹੱਥ ਮੁੜ ਗਏ। ਬੜੇ ਦੁੱਖ ਦੀ ਗੱਲ ਹੈ। ਪਰ ਮੈਂ ਸਦਕੇ ਜਾਵਾਂ ਪੰਜਾਬੀਆਂ ਦੇ, ਪੰਜਾਬ ਦੀ ਸੰਗਤ ਤੇ। ਦੇਖੋ, ਹੁਣ ਪਲੈਨੇਟਰੀ ਸਕੂਲ ਹੈ ਇਹ, ਉਰੋਂ ਪੂਰੀ ਰਾਸ਼ਨ ਦੀ ਸਮੱਗਰੀ ਹੈ ਜਿਹੜੀ ਪੂਰੀ ਭਰ ਕੇ ਟਰੱਕ ਭੇਜ ਰਹੇ। ਆਸ-ਪਾਸ ਦੇ ਸਰਪੰਚਾਂ ਨੇ, ਪੰਚਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਔਰ ਇਹ ਫਤਿਹਗੜ੍ਹ ਚੂੜੀਆਂ ਵਿਖੇ ਜਾ ਰਿਹਾ ਔਰ ਖਾਲਸਾ ਏਡ ਦੀ ਸਾਰੀ ਟੀਮ ਸਾਡੇ ਪਿੱਛੇ ਖੜ੍ਹੀ ਹੈ। ਖਾਲਸਾ ਏਡ ਦੀ ਸਾਰੀ ਟੀਮ ਇਹਨੂੰ ਮੋਨੀਟਰ ਕਰਕੇ ਲਿਜਾ ਰਹੀ ਹੈ ਔਰ ਉੱਥੇ ਜਾ ਕੇ ਡਿਸਟਰੀਬਿਊਟ ਕਰੂਗੀ। ਦੇਖੋ, ਪੰਜਾਬ ਨੇ ਤਾਂ ਫੇਰ ਆਪਣੇ ਪੈਰਾਂ ਸਿਰ ਖੜ੍ਹੇ ਹੋ ਜਾਣਾ, ਕਿਉਂਕਿ ਪੰਜਾਬੀ ਬਹੁਤ ਸਪੋਰਟ ਕਰ ਰਹੇ ਨੇ, ਸੰਗਤ ਬਹੁਤ ਸਪੋਰਟ ਕਰ ਰਹੀ ਹੈ। ਬਹੁਤ ਸਾਰੇ ਐਨ ਆਰ ਆਈ ਵੀਰਾਂ ਦੇ ਫੋਨ ਆ ਰਹੇ ਨੇ ਕਿ ਅਸੀਂ ਡਾਇਰੈਕਟ ਵੀ ਮਦਦ ਭੇਜ ਰਹੇ ਹਾਂ ਔਰ ਅਸੀਂ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ ਵੀ ਭੇਜਾਂਗੇ ਮਦਦ। ਬਹੁਤ ਆਪ ਮੁਹਾਰੇ ਸੰਗਤ ਬੜੀ ਮਦਦ ਕਰ ਰਹੀ ਹੈ, ਸਾਰੇ ਹੀ ਲੱਗੇ ਹੋਏ ਨੇ। ਦੇਖੋ, ਚਾਹੇ ਮੁੱਖ ਮੰਤਰੀ ਸਾਹਿਬ ਦੇ ਕਲੀਅਰ ਆਦੇਸ਼ ਨੇ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਐਮ ਐਲ ਏ, ਚਾਹੇ ਕੋਈ ਅਹੁਦੇਦਾਰ ਹੈ, ਸਾਰੇ ਗਰਾਊਂਡ ਲੈਵਲ ਤੇ ਉਤਰ ਕੇ ਜਾ ਕੇ ਸੇਵਾ ਕਰਨਗੇ।
ਮੈਂ ਫੇਰ ਇੱਕੋ ਗੱਲ ਕਹਿਣਾ, ਪੰਜਾਬ ਆਪਣੇ ਸਿਰ ਖੜਾ ਹੋ ਜਾਊਗਾ, ਪਰ ਪੰਜਾਬ ਦੇ ਦਿਲ 'ਚ ਜਿਹੜੀ ਟੀਸ ਹੈ ਉਹ ਹਮੇਸ਼ਾ ਰਹੂਗੀ ਕਿ ਜਦੋਂ ਸਾਨੂੰ ਜ਼ਰੂਰਤ ਸੀ ਸਾਡੇ ਬਰਾਬਰ ਕੋਈ ਨਹੀਂ ਖੜਿਆ। ਅੱਜ ਮੈਂ ਹੁਣੇ ਹੁਣੇ ਇੱਕ ਖਬਰ ਦੇਖਦਾ ਆ ਰਿਹਾ ਸੀ ਕਿ ਪਹਿਲਾਂ ਹਰਿਆਣੇ ਨੇ ਕਿਹਾ ਸੀ ਕਿ ਸਾਡਾ ਕੋਟਾ ਜਿਹੜਾ ਪੰਜਾਬ ਦੇ ਪਾਣੀ ਦਾ ਉਹ ਘਟਾ ਦਿਓ, ਤੇ ਫਿਰ ਹੁਣ ਅੱਜ ਰਾਜਸਥਾਨ ਨੇ ਵੀ ਕਹਿਤਾ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ। ਮਤਲਬ ਕਿ ਜਦੋਂ ਤਾਂ ਗਰਮੀਆਂ ਦੇ ਦਿਨ ਹੋਣ, ਜਦੋਂ ਤਾਂ ਭੁੱਖੇ ਪਿਆਸੇ ਹੋ, ਉਦੋਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਕੇ ਪਾਣੀ ਵੀ ਚਾਹੀਦਾ, ਤੇ ਜਦੋਂ ਹੜ੍ਹ ਆਉਣ, ਜਦੋਂ ਪੰਜਾਬ ਦੇ ਵਿੱਚ, ਫਿਰ ਉਸ ਸਮੇਂ ਹਰਿਆਣੇ ਨੂੰ ਵੀ ਪਾਣੀ ਨਹੀਂ ਚਾਹੀਦਾ, ਰਾਜਸਥਾਨ ਨੂੰ ਵੀ ਪਾਣੀ ਚਾਹੀਦਾ। ਇਹ ਮਤਰੇਈ ਮਾਂ ਵਾਲਾ ਸਲੂਕ ਹੈ, ਇਹ ਜਿਹੜਾ ਹੋਣਾ ਨਹੀਂ ਚਾਹੀਦਾ। ਸੋ ਅੱਜ ਵੀ ਸਾਡੇ ਬਰਾਬਰ ਖੜਨਾ ਚਾਹੀਦਾ। ਬਾਕੀ ਕੋਈ ਨਹੀਂ, ਅਕਾਲ ਪੁਰਖ ਵਾਹਿਗੁਰੂ ਨਾਲ ਹੈ, ਪਰਮਾਤਮਾ ਨਾਲ ਹੈ। ਪੰਜਾਬੀ ਕਦੇ ਨਹੀਂ ਡੋਲਦੇ, ਕਦੇ ਨਹੀਂ ਹਾਰਦੇ। ਪੰਜਾਬ ਦੁਬਾਰਾ ਆਪਣੇ ਸਿਰ ਪੈਰਾਂ ਸਿਰ ਜਲਦੀ ਖੜਾ ਹੋਊਗਾ।
ਮੰਤਰੀ ਸਾਹਿਬ, ਓਵਰਆਲ ਸਿਚੁਏਸ਼ਨ ਕੀ ਹੈ ਅੱਜ ਦੀ ਡੇਟ ਦੇ ਵਿੱਚ ਸਟੇਟ ਦੀ?
ਦੇਖੋ, ਸਿਚੁਏਸ਼ਨ ਇਹ ਹੈ ਕਿ ਰਾਵੀ ਦਾ ਪਾਣੀ ਕੁਛ ਘਟਿਆ, ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ, ਘੱਗਰ ਦੇ ਵਿੱਚ ਪਾਣੀ ਜ਼ਿਆਦਾ, ਤੇ ਇਹ ਸਾਰੇ ਏਰੀਏ ਦੇ ਵਿੱਚ ਜਾਣੀ ਕਿ ਵੈਸੇ ਤਾਂ ਚਲੋ ਸਾਰੇ ਦੇ ਸਾਰੇ ਜਿਹੜੇ ਤੇਈ ਜ਼ਿਲ੍ਹੇ ਨੇ ਉਹਨਾਂ 'ਚ ਹਾਈ ਅਲਰਟ ਹੈਗੇ ਹੀ ਹੈ, ਪਰ ਫਿਰ ਵੀ ਚਲੋ ਜਿੰਨੀ ਮੁਸਤੈਦੀ ਦੇ ਨਾਲ ਜਿੰਨੀ ਲੋਕ ਕੰਮ, ਸੰਗਤ ਕੰਮ ਬਹੁਤ ਕਰਨ ਲੱਗੀ ਹੋਈ ਹੈ। ਜਿੱਥੇ ਕਿਤੇ ਲੱਗਦਾ ਕਿ ਜਿਹੜਾ ਧੂਸੀ ਬੰਨ੍ਹ ਹੈ ਜਿਹੜਾ ਕਿ ਕਮਜ਼ੋਰ ਪੈਂਦਾ, ਉੱਥੇ ਜਾ ਕੇ ਜਾਣੀ ਕਿ ਬੋਰੀਆਂ ਦੇ ਵਿੱਚ ਰੇਤੇ ਭਰ ਕੇ ਲਗਾ ਰਹੇ ਨੇ। ਹਰ ਜਾਣੀ ਕਿ ਹਰੇਕ ਪੱਖੋਂ ਜਾਣੀ ਕਿ ਲੱਗੇ ਹੋਏ ਨੇ। ਬਾਕੀ ਕੰਟਰੋਲਡ ਪੁਆਇੰਟ ਜਿਹੜਾ ਕੰਟਰੋਲਡ ਵਿਊ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਵੀ ਤਾਂ ਜੋ ਜ਼ਿਆਦਾ ਨੁਕਸਾਨ ਨਾ ਹੋ ਸਕੇ। ਹੁਣ ਡਿਪੈਂਡ ਕਰਦਾ, ਦੇਖੋ ਕੁਦਰਤ ਨੂੰ ਕੋਈ ਜੱਜ ਨਹੀਂ ਕਰ ਸਕਦਾ। ਹੁਣ ਪਿੱਛੇ ਕਿੰਨੀ ਬਾਰਿਸ਼ ਹੋਊਗੀ, ਪੰਜਾਬ 'ਚ ਕਿੰਨੀ ਬਾਰਿਸ਼ ਹੋਊਗੀ, ਕਿੰਨੀ ਲੰਬਾ ਸਮਾਂ ਹੋਊਗੀ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਨਪ੍ਰੈਡਿਕਟਡ ਨੇ। ਸਿਰਫ ਆਪਾਂ ਤਾਂ ਕਿਆਸ ਰਾਈਆਂ ਲਾ ਸਕਦੇ ਹਾਂ, ਅਰਦਾਸ ਹੀ ਕਰ ਸਕਦੇ ਹਾਂ ਆਪਾਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਕਿ ਸਾਰਿਆਂ ਦੇ ਮਤਲਬ ਸੁੱਖ ਵਰਤੇ।
ਤੇ ਸੀਐਮ ਸਾਹਿਬ ਨੇ ਜਿਹੜਾ ਫੈਸਲਾ ਲਿਆ, ਜਿਹੜਾ ਗਜ਼ਟਿਡ ਅਫਸਰ ਹਰੇਕ ਪਿੰਡ ਦੇ ਵਿੱਚ ਤੈਨਾਤ ਹੋਣਗੇ, ਉਹਦੇ ਬਾਰੇ ਕੀ?
ਬਿਲਕੁਲ, ਦੇਖੋ ਉਹ ਹਰੇਕ ਪਿੰਡ ਦੇ ਵਿੱਚ ਇੱਕ ਨੋਡਲ ਆਫੀਸਰ ਬਣਾਤਾ ਕਿ ਉਹ ਪਿੰਡ ਦੇ ਹਰੇਕ ਡਿਪਾਰਟਮੈਂਟ ਦੇ ਜਿਹੜੇ ਜਾਣੀ ਕਿ ਉਹ ਉਹ ਜ਼ਿੰਮੇਵਾਰ ਹੋਊਗਾ, ਜੇ ਕੋਈ ਉੱਥੇ ਜਾਣੀ ਕਿ ਨਹੀਂ ਕੋਈ ਵੀ ਨੈਗਲੀਜੈਂਸੀ ਹੁੰਦੀ ਹੈ ਤਾਂ। ਤੋ ਹੁਣ ਇਹਦੇ ਨਾਲ ਇੱਕ ਫਾਇਦਾ ਜ਼ਰੂਰ ਹੋ ਜਾਊਗਾ ਕਿ ਲੋਕਾਂ ਨੂੰ ਇੱਧਰ ਉੱਧਰ ਭੱਜਣ ਨੱਠਣ ਦੀ ਜ਼ਰੂਰਤ ਨਹੀਂ। ਉਹ ਇਕੱਲਾ ਆਫੀਸਰ ਜਿਹੜਾ ਹੋਊਗਾ ਪਿੰਡ ਦੇ ਵਿੱਚ ਡਿਪਿਊਟ ਕੀਤਾ, ਉਹਦੇ ਕੋਲ ਫੁੱਲ ਫਲੈਜ ਪਾਵਰਸ ਹੋਣਗੀਆਂ। ਉਹ ਕੋਈ ਵੀ ਜਿਹੜਾ ਵੀ ਕੋਈ ਕੰਮ ਮਤਲਬ ਕਿ ਉਹਨੇ ਐਗਜ਼ੀਕਿਊਟ ਕਰਵਾਉਣਾ, ਉਹ ਕਰਵਾ ਸਕਦਾ।
ਤੇ ਤੁਹਾਡੇ ਕੋਲ ਸੱਭਿਆਚਾਰਕ ਮੰਤਰਾਲਾ ਵੀ ਹੈ, ਜਿਸ ਤਰ੍ਹਾਂ ਅ, ਕਲਾਕਾਰ ਜਾਂ ਹੋਰ ਗਾਇਕ ਵੀ ਮਦਦ ਲਈ ਬਹੁਤ ਜ਼ਿਆਦਾ ਅੱਗੇ ਆਏ ਨੇ, ਉਹਨਾਂ ਦੇ ਐਫਰਟਸ ਦੀ ਕੀ ਕਹੋ?
ਬੜਾ ਸ਼ਲਾਘਾਯੋਗ ਕਦਮ ਹੈ ਜੀ। ਦੇਖੋ ਕਿੰਨੀ ਵਧੀਆ ਲੱਗਦਾ ਕਿ ਸਾਡੇ ਪੰਜਾਬ ਦੇ ਮਾਣ ਮੱਤੇ ਕਲਾਕਾਰ ਦਿਲਜੀਤ ਦੋਸਾਂਝ ਜੀ ਵਰਗਿਆਂ ਨੇ ਇਹ ਗੱਲ ਕਹੀ ਹੈ ਕਿ ਦਸ ਪਿੰਡ ਮੈਂ ਗੋਦ ਲੈਂਦਾ, ਅਡੋਪਟ ਕਰਦਾ, ਜਿਹਦੇ ਵਿੱਚ ਜੇ ਜਿਹੜਾ ਹੁਣ ਵੀ ਨੁਕਸਾਨ ਹੋਇਆ ਉਹਦੇ 'ਚ ਵੀ ਭਰਪਾਈ ਕਰਾਂਗੇ, ਆਉਣ ਵਾਲੇ ਸਮੇਂ 'ਚ ਵੀ ਜਿਹੜੇ ਇਹਨਾਂ ਨੂੰ ਰੀਹੈਬਲੀਟੇਟ ਕਰਨ ਲਈ ਜਿਹੜਾ ਵੀ ਸਾਨੂੰ ਕੁਛ ਵੀ ਉਹ ਕਰਨਾ ਪੈਂਦਾ ਉਪਰਾਲਾ ਕਰਾਂਗੇ। ਐਦਾਂ ਮੈਂ ਸਾਰੀ ਸਿੰਗਰਾਂ ਦੀ, ਕਿਸੇ ਦਾ ਵਿਸ਼ੇਸ਼ ਉਹ ਨਹੀਂ ਕਹਿ ਰਿਹਾ, ਸਾਰੇ ਹੀ ਡਟੇ ਹੋਏ ਨੇ ਜੀ। ਜਿੰਨੇ ਪੰਜਾਬ ਦੇ ਸਿੰਗਰ ਨੇ ਸਾਰੇ ਮਾਣ ਮੱਤੇ ਨੇ, ਸਾਰੇ ਹੀ ਆਪੋ ਆਪਣੀ ਸੇਵਾ ਨਿਭਾ ਰਹੇ।